ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਆਪਣੀ ਅੱਜ ਦੀ ਵੀਡੀਓ ਉਹਨਾਂ ਸਾਰੀਆਂ ਭੈਣ ਭੈਣਾਂ ਤੇ ਭਰਾਵਾਂ ਲਈ ਹੈ ਜੋ ਦਿਲੋਂ ਵਾਹਿਗੁਰੂ ਨਾਲ ਜੁੜਨਾ ਚਾਹੁੰਦੇ ਨੇ, ਪਰ ਜ਼ਿੰਦਗੀ ਦੀ ਦੌੜ ਭੱਜ, ਜ਼ਿੰਮੇਵਾਰੀਆਂ ਅਤੇ ਕੰਮ ਧੰਦਿਆਂ ਕਰਕੇ ਅੰਮ੍ਰਿਤ ਵੇਲਾ ਲੰਮਾ ਪਾਠ ਨਹੀਂ ਕਰ ਸਕਦੇ। ਕਈ ਲੋਕ ਕਹਿੰਦੇ ਨੇ ਅਸੀਂ ਉੱਠ ਤਾਂ ਪੈਂਦੇ ਹਾਂ, ਪਰ ਘਰ ਦੇ ਕੰਮ, ਬੱਚੇ, ਡਿਊਟੀ, ਰਸੋਈ ਸਭ ਕੁਝ ਇਕੱਠਾ ਆ ਜਾਂਦਾ ਹੈ। ਪਰ ਸਾਧ ਸੰਗਤ ਜੀ, ਗੁਰੂ ਸਾਹਿਬ ਤਾਂ ਸਾਡੀ ਭਾਵਨਾ ਨੂੰ ਦੇਖਦੇ ਨੇ, ਨਾ ਕਿ ਸਿਰਫ ਬੈਠਣ ਦੀ ਮਿਆਦ ਨੂੰ। ਸੋ ਮੇਰੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਆਪਣੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਵੀਡੀਓ ਫੁੱਲ ਵਾਚ ਜ਼ਰੂਰ ਕਰਿਓ, ਕਿਉਂਕਿ ਕਹਿੰਦੇ ਆ ਕਿ ਅੱਧ ਅਧੂਰਾ ਗਿਆਨ ਹੈ ਜਿਹੜਾ ਉਹ ਕਿਸੇ ਕੰਮ ਨਹੀਂ ਆਉਂਦਾ। ਸੋ ਵੀਡੀਓ ਫੁੱਲ ਵਾਚ ਜ਼ਰੂਰ ਕਰਨਾ। ਅੰਮ੍ਰਿਤ ਵੇਲਾ ਉਹ ਸਮਾਂ ਹੈ ਜਦੋਂ ਆਕਾਸ਼ ਵੀ ਸ਼ਾਂਤ ਹੁੰਦਾ ਹੈ, ਹਵਾ ਵੀ ਨਿਰਮਲ ਹੁੰਦੀ ਹੈ ਅਤੇ ਕਾਇਨਾਤ ਦੀ ਹਰ ਤਾਕਤ ਨਾਮ ਦੇ ਨਾਲ ਕੰਪਨ ਕਰ ਰਹੀ ਹੁੰਦੀ ਹੈ। ਇਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਗੋਦ ਖੁੱਲੀ ਹੁੰਦੀ ਹੈ। ਜੋ ਵੀ ਮਨੁੱਖ ਇਸ ਵੇਲੇ ਉੱਠ ਕੇ ਵਾਹਿਗੁਰੂ ਦਾ ਨਾਮ ਲੈਂਦਾ ਹੈ, ਸਮਝੋ ਉਹ ਆਪਣੇ ਗੁਰੂ ਦੀ ਗੋਦ ਵਿੱਚ ਬੈਠ ਗਿਆ। ਸਾਧ ਸੰਗਤ ਜੀ, ਲੋਹੜੀ ਦਾ ਦਿਨ ਕੋਈ ਆਮ ਦਿਨ ਨਹੀਂ ਹੁੰਦਾ। ਇਸ ਦਿਨ ਅੱਗ ਦੇ ਰੂਪ ਵਿੱਚ ਪੁਰਾਣੀ ਨਕਾਰਾਤਮਕਤਾ ਨੂੰ ਸਾੜ ਕੇ ਨਵੀਂ ਸ਼ੁਰੂਆਤ ਦਾ ਸੰਕੇਤ ਹੁੰਦਾ ਹੈ। ਇਸ ਲਈ ਕਈ ਮਹਾਂਪੁਰਖ ਕਹਿੰਦੇ ਨੇ ਕਿ ਲੋਹੜੀ ਵਾਲੇ ਦਿਨ ਅੰਮ੍ਰਿਤ ਵੇਲੇ ਕੀਤਾ ਇੱਕ ਛੋਟਾ ਜਿਹਾ ਕਰਮ ਸਾਲਾਂ ਦੀ ਕਿਸਮਤ ਬਦਲ ਸਕਦਾ ਹੈ। ਲੋਹੜੀ ਵਾਲੇ ਦਿਨ ਝਾੜੂ ਦਾ ਇਹ ਗੁਪਤ ਉਪਾਅ ਜੇਕਰ ਤੁਸੀਂ ਨੇ ਵੀ ਆਪਣੀਆਂ ਮੇਰੀਆਂ ਭੈਣਾਂ ਨੇ ਆਪਣੇ ਘਰ ਦੇ ਵਿੱਚ ਕਰ ਲਿਆ ਤਾਂ ਉਹਨਾਂ ਦੀ ਕਿਸਮਤ ਬਦਲ ਸਕਦੀ ਹੈ। ਲੋਹੜੀ ਵਾਲੇ ਦਿਨ ਸਵੇਰੇ ਅੰਮ੍ਰਿਤ ਵੇਲੇ ਜਦੋਂ ਤੁਸੀਂ ਨੀਂਦ ਤੋਂ ਉੱਠੋ ਤਾਂ ਸਭ ਤੋਂ ਪਹਿਲਾਂ ਆਪਣੀ ਪਲੰਘ ਤੇ ਬੈਠ ਕੇ ਵਾਹਿਗੁਰੂ ਵਾਹਿਗੁਰੂ ਮੰਤਰ ਜਪੋ। ਫਿਰ ਚੁੱਪਚਾਪ ਆਪਣੇ ਘਰ ਦੇ ਵਿੱਚ ਜੋ ਵੀ ਤੁਹਾਡੇ ਘਰ ਦੇ ਕੰਮ ਕਰਨੇ, ਘਰ ਦਾ ਮਤਲਬ ਕਿ ਝਾੜੂ ਆਪਣੇ ਹੱਥ 'ਚ ਫੜ ਲਓ, ਨਾ ਕਿਸੇ ਨਾਲ ਗੱਲ ਕਰਨੀ ਹੈ, ਨਾ ਕਿਸੇ ਨੂੰ ਦੱਸਣਾ। ਝਾੜੂ ਲਾਉਂਦੇ ਸਮੇਂ ਦਿਲ ਵਿੱਚ ਸਿਰਫ ਇੱਕ ਹੀ ਅਰਦਾਸ ਕਰੋ, ਹੇ ਵਾਹਿਗੁਰੂ, ਜਿਵੇਂ ਮੈਂ ਆਪਣੇ ਘਰ ਦੀ ਗੰਦਗੀ ਸਾਫ਼ ਕਰ ਰਹੀ ਹਾਂ, ਤਿਵੇਂ ਮੇਰੇ ਘਰ ਤੋਂ ਗਰੀਬੀ, ਰੋਗ, ਕਲੇਸ਼ ਅਤੇ ਨਕਾਰਾਤਮਕਤਾ ਵੀ ਸਾਫ਼ ਹੋ ਜਾਵੇ। ਕਰਨਾ ਇਹ ਤੁਸੀਂ ਸਿਰਫ ਅੰਮ੍ਰਿਤ ਵੇਲੇ ਹੀ ਹੈ। ਜੇਕਰ ਤੁਸੀਂ ਇਹ ਅੰਮ੍ਰਿਤ ਵੇਲੇ ਕਰੋਗੇ ਤਾਂ ਤੁਹਾਡੇ ਘਰ ਦੇ ਵਿੱਚੋਂ ਗਰੀਬੀ, ਰੋਗ, ਕਲੇਸ਼ ਅਤੇ ਨਕਾਰਾਤਮਕਤਾ ਖਤਮ ਹੋ ਜਾਵੇਗੀ। ਜਦੋਂ ਤੁਹਾਡੇ ਘਰ ਚੋਂ ਗਰੀਬੀ ਖਤਮ ਹੋ ਗਈ, ਰੋਗ ਖਤਮ ਹੋ ਗਏ, ਕਲੇਸ਼ ਤੇ ਨਕਾਰਾਤਮਕਤਾ ਖਤਮ ਹੋ ਗਈ, ਤਾਂ ਤੁਹਾਡੇ ਘਰ ਦੇ ਵਿੱਚ ਆਪਣੇ ਆਪ ਤੁਹਾਡੇ ਘਰ ਦੀ, ਤੁਹਾਡੇ ਘਰ ਦੇ ਜੀਆਂ ਦੀ ਕਿਸਮਤ ਬਦਲਣੀ ਸ਼ੁਰੂ ਹੋ ਜਾਵੇਗੀ। ਫਿਰ ਹੌਲੀ-ਹੌਲੀ ਆਪਣੇ ਘਰ ਦੀ ਸਫਾਈ ਕਰਨੀ ਸ਼ੁਰੂ ਕਰੋ। ਸਫਾਈ ਘਰ ਦੇ ਹਰ ਕੋਨੇ ਦੀ ਕਰਨੀ ਹੈ, ਹਰ ਝਾੜੂ ਦੇ ਨਾਲ ਹੌਲੀ-ਹੌਲੀ ਤੁਸੀਂ ਵਾਹਿਗੁਰੂ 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 ਜਪਦੇ ਰਹੋ। ਜਿੱਥੇ ਝਾੜੂ ਫਿਰੇਗੀ, ਉੱਥੇ ਸਿਰਫ ਧੂੜ ਨਹੀਂ, ਸਾਲਾਂ ਦੀ ਰੁਕਾਵਟ, ਦੁੱਖ, ਤਕਲੀਫ ਅਤੇ ਬਦਕਿਸਮਤੀ ਵੀ ਨਿਕਲਣੀ ਸ਼ੁਰੂ ਹੋ ਜਾਵੇਗੀ। ਜਿਵੇਂ ਜਿਵੇਂ ਜਿਸ ਜਿਸ ਕੋਨੇ ਦੇ ਵਿੱਚ ਤੁਸੀਂ ਝਾੜੂ ਮਾਰੋ, ਉਸ ਉਸ ਕੋਨੇ ਦੇ ਵਿੱਚ ਜਾਂਦੇ ਜਾਂਦੇ ਤੁਸੀਂ ਵਾਹਿਗੁਰੂ ਵਾਹਿਗੁਰੂ ਜਪਦੇ ਜਾਣਾ। ਸਾਧ ਸੰਗਤ ਜੀ, ਇਹ ਕੋਈ ਅੰਧ ਵਿਸ਼ਵਾਸ ਨਹੀਂ। ਗੁਰੂ ਸਾਹਿਬ ਜੀ ਨੇ ਸਾਨੂੰ ਸਿਖਾਇਆ ਹੈ ਕਿ ਜਿੱਥੇ ਨਾਮ ਹੁੰਦਾ ਹੈ, ਉੱਥੇ ਕਦੇ ਵੀ ਮੈਲ ਨਹੀਂ ਟਿਕ ਸਕਦੀ। ਜਿਵੇਂ ਪਾਣੀ ਨਾਲ ਸਰੀਰ ਸਾਫ਼ ਹੁੰਦਾ ਹੈ, ਨਾਮ ਨਾਲ ਕਰਮ ਸਾਫ਼ ਹੁੰਦੇ ਨੇ। ਜਦੋਂ ਤੁਸੀਂ ਝਾੜੂ ਲਾ ਲਵੋ ਤਾਂ ਸਾਰੀ ਗੰਦਗੀ ਇਕੱਠੀ ਕਰਕੇ ਘਰ ਤੋਂ ਬਾਹਰ ਸੁੱਟੋ ਅਤੇ ਦਿਲ ਵਿੱਚ ਕਹੋ, ਵਾਹਿਗੁਰੂ ਜੀ, ਮੇਰੇ ਘਰ ਤੋਂ ਸਾਰੀ ਨਕਾਰਾਤਮਕਤਾ ਬਾਹਰ ਨਿਕਲ ਜਾਵੇ, ਮੇਰੇ ਘਰ ਵਿੱਚੋਂ ਕਲੇਸ਼, ਰੋਗ, ਜੋ ਵੀ ਮੇਰੇ ਘਰ ਦੇ ਵਿੱਚ ਨਕਾਰਾਤਮਕਤਾ ਉਹ ਖਤਮ ਹੋ ਜਾਵੇ, ਮੇਰੇ ਪਰਿਵਾਰ ਦੇ ਜੀਆਂ ਦਾ ਆਪਸ ਦੇ ਵਿੱਚ ਪਿਆਰ ਵੱਧ ਜਾਵੇ। ਫਿਰ ਆਪਣੇ ਹੱਥ ਧੋ ਕੇ ਇੱਕ ਕੋਨੇ ਵਿੱਚ ਖੜੇ ਹੋ ਕੇ ਦੋ ਮਿੰਟ ਅੱਖਾਂ ਬੰਦ ਕਰਕੇ ਵਾਹਿਗੁਰੂ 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 ਜਪੋ। ਉਸ ਸਮੇਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਘਰ ਦੇ ਚੌਖਟ ਵਿੱਚ ਦਾਖਲ ਹੋ ਰਹੀ ਹੁੰਦੀ ਹੈ। ਸਾਧ ਸੰਗਤ ਜੀ, ਜਿਹੜਾ ਘਰ ਅੰਮ੍ਰਿਤ ਵੇਲੇ ਨਾਮ ਨਾਲ ਸਾਫ਼ ਕੀਤਾ ਜਾਂਦਾ ਹੈ, ਉਸ ਘਰ ਵਿੱਚ ਕਦੇ ਵੀ ਦਲਿੱਦਰਤਾ ਟਿਕ ਨਹੀਂ ਸਕਦੀ। ਜਿੱਥੇ ਸ਼ੁਕਰਾਨਾ ਹੁੰਦਾ ਹੈ, ਉੱਥੇ ਕਮੀ ਆ ਹੀ ਨਹੀਂ ਸਕਦੀ। ਲੋਹੜੀ ਦੇ ਦਿਨ ਕੀਤਾ ਇਹ ਝਾੜੂ ਦਾ ਉਪਾਅ ਸਿਰਫ ਫਰਸ਼ ਸਾਫ਼ ਨਹੀਂ ਕਰਦਾ, ਤੁਹਾਡੀ ਕਿਸਮਤ ਦੇ ਰਸਤੇ ਖੋਲ ਦਿੰਦਾ ਹੈ। ਬਹੁਤ ਲੋਕਾਂ ਦੀ ਜ਼ਿੰਦਗੀ ਵਿੱਚ ਅਚਾਨਕ ਸੁੱਖ, ਰੁਜ਼ਗਾਰ, ਸ਼ਾਂਤੀ ਅਤੇ ਖੁਸ਼ਹਾਲੀ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਯਾਦ ਰੱਖੋ, ਅੰਮ੍ਰਿਤ ਵੇਲਾ ਗੁਰੂ ਦਾ ਬੁਲਾਵਾ ਹੁੰਦਾ ਹੈ। ਜੋ ਇਸ ਬੁਲਾਵੇ ਨੂੰ ਸੁਣ ਲੈਂਦਾ ਹੈ, ਉਸ ਦੀ ਕਿਸਮਤ ਆਪ ਹੀ ਬਦਲ ਜਾਂਦੀ ਹੈ। ਅੰਮ੍ਰਿਤ ਵੇਲਾ ਸੱਚ ਨੌ ਵਡਿਆਈ ਵਿਚਾਰ। ਜੇ ਇਹ ਸੇਵਾ ਤੁਹਾਡੇ ਦਿਲ ਨੂੰ ਛੂਹੇ ਤਾਂ ਤੁਸੀਂ ਜ਼ਰੂਰ ਲੋਹੜੀ ਵਾਲੇ ਦਿਨ ਇਹ ਸੇਵਾ ਜ਼ਰੂਰ ਕਰਨੀ ਹੈ। ਸਾਧ ਸੰਗਤ ਜੀ, ਲੋਹੜੀ ਸਿਰਫ ਅੱਗ ਦੇ ਗੇੜ ਲਗਾਉਣ ਦਾ ਤਿਉਹਾਰ ਨਹੀਂ, ਇਹ ਉਹ ਦਿਨ ਹੈ ਜਦੋਂ ਕੁਦਰਤ ਸਾਨੂੰ ਯਾਦ ਦਿਵਾਉਂਦੀ ਹੈ ਕਿ ਜਿਵੇਂ ਅੱਗ ਪੁਰਾਣਾ ਕੂੜਾ ਸਾੜ ਕੇ ਨਵੀਂ ਗਰਮੀ ਪੈਦਾ ਕਰਦੀ ਹੈ, ਉਸੇ ਤਰ੍ਹਾਂ ਸਾਡੇ ਜੀਵਨ ਵਿੱਚ ਵੀ ਪੁਰਾਣੇ ਦੁੱਖ, ਰੁਕਾਵਟਾਂ ਅਤੇ ਕਰਮਕਾਂਡ ਸਾੜ ਕੇ ਨਵੀਂ ਸ਼ੁਰੂਆਤ ਕੀਤੀ ਜਾ ਸਕਦੀ ਹੈ। ਪਰ ਇਹ ਤਦ ਹੀ ਸੰਭਵ ਹੈ ਜਦੋਂ ਅਸੀਂ ਅੰਮ੍ਰਿਤ ਵੇਲੇ ਨਾਮ ਦੇ ਨਾਲ ਉਸ ਅੱਗ ਨੂੰ ਜੋੜ ਦਿੰਦੇ ਹਾਂ। ਬਹੁਤ ਘਰਾਂ ਵਿੱਚ ਦੇਖਿਆ ਗਿਆ ਹੈ ਕਿ ਲੋਹੜੀ ਤੋਂ ਬਾਅਦ ਅਚਾਨਕ ਮਾਹੌਲ ਬਦਲ ਜਾਂਦਾ ਹੈ। ਜੋ ਘਰ ਕੱਲ੍ਹ ਤੱਕ ਤਣਾਅ ਨਾਲ ਭਰਿਆ ਸੀ, ਉੱਥੇ ਸ਼ਾਂਤੀ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿੱਥੇ ਪੈਸਾ ਰੁਕਿਆ ਹੁੰਦਾ ਹੈ, ਉੱਥੇ ਰਸਤੇ ਖੁੱਲਣੇ ਸ਼ੁਰੂ ਹੋ ਜਾਂਦੇ ਹਨ। ਮਹਾਂਪੁਰਖ ਕਹਿੰਦੇ ਨੇ ਕਿ ਇਹ ਕੋਈ ਇਤਫਾਕ ਨਹੀਂ ਹੁੰਦਾ, ਇਹ ਅੰਮ੍ਰਿਤ ਵੇਲੇ ਕੀਤੀ ਗਈ ਅਰਦਾਸ ਅਤੇ ਨਾਮ ਦੀ ਸਾਫੀ ਦਾ ਫਲ ਹੁੰਦਾ ਹੈ। ਤੇ ਇਸ ਦੇ ਨਾਲ ਨਾਲ ਘਰ ਦੇ ਵਿੱਚ ਹਰ ਕੋਨੇ 'ਚ ਲਗਾਇਆ ਹੋਇਆ ਝਾੜੂ ਤੇ ਝਾੜੂ ਲਗਾਉਂਦੇ ਸਮੇਂ ਬੋਲਿਆ ਹੋਇਆ ਵਾਹਿਗੁਰੂ ਵਾਹਿਗੁਰੂ ਘਰ ਦੇ ਵਿੱਚੋਂ ਇਹ ਸਾਰੀਆਂ ਦੁੱਖ ਤਕਲੀਫਾਂ ਖਤਮ ਕਰ ਦਿੰਦਾ ਹੈ ਤੇ ਰਸਤ ਰਸਤੇ ਖੋਲ ਦਿੰਦਾ ਹੈ।
ਸਾਧ ਸੰਗਤ ਜੀ, ਜਦੋਂ ਤੁਸੀਂ ਲੋਹੜੀ ਵਾਲੇ ਦਿਨ ਝਾੜੂ ਲਗਾ ਰਹੇ ਹੁੰਦੇ ਹੋ, ਉਸ ਸਮੇਂ ਸਿਰਫ ਮਿੱਟੀ ਨਹੀਂ ਨਿਕਲਦੀ। ਉਸ ਸਮੇਂ ਘਰ ਵਿੱਚ ਪਈ ਹੋਈ ਈਰਖਾ, ਲੜਾਈਆਂ ਦੀ ਊਰਜਾ, ਨਜ਼ਰ, ਤੰਗਦਿਲੀ ਅਤੇ ਪਿਛਲੇ ਸਾਲ ਦੀ ਹਾਰ ਦੀ ਭਾਵਨਾ ਵੀ ਬਾਹਰ ਜਾਣੀ ਸ਼ੁਰੂ ਹੋ ਜਾਂਦੀ ਹੈ। ਨਾਮ ਦੀ ਕੰਪਨ ਝਾੜੂ ਦੇ ਹਰ ਝਟਕੇ ਨਾਲ ਘਰ ਦੇ ਕੋਨੇ-ਕੋਨੇ ਨੂੰ ਸ਼ੁੱਧ ਕਰ ਰਹੀ ਹੁੰਦੀ ਹੈ। ਕਈ ਭੈਣਾਂ ਨੇ ਦੱਸਿਆ ਹੈ ਕਿ ਜਦੋਂ ਉਹਨਾਂ ਨੇ ਇਹ ਉਪਾਅ ਲੋਹੜੀ ਵਾਲੇ ਦਿਨ ਕੀਤਾ, ਉਸ ਤੋਂ ਬਾਅਦ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਵੀ ਸੁਧਾਰ ਆਇਆ, ਪਤੀ ਦੇ ਕੰਮ ਵਿੱਚ ਰੁਕਾਵਟਾਂ ਦੂਰ ਹੋਈਆਂ ਅਤੇ ਘਰ ਦੇ ਅੰਦਰ ਬਿਨਾਂ ਵਜ੍ਹਾ ਦੀ ਘਬਰਾਹਟ ਖਤਮ ਹੋਣੀ ਸ਼ੁਰੂ ਹੋ ਗਈ। ਇਹ ਸਭ ਕੁਝ ਇਸ ਲਈ ਨਹੀਂ ਹੋਇਆ ਕਿ ਝਾੜੂ ਵਿੱਚ ਕੋਈ ਜਾਦੂ ਸੀ, ਇਹ ਇਸ ਲਈ ਹੋਇਆ ਹੈ ਕਿ ਉਸ ਝਾੜੂ ਦੇ ਨਾਲ ਵਾਹਿਗੁਰੂ ਦਾ ਨਾਮ ਜੁੜਿਆ ਹੈ। ਇਸ ਵਿੱਚ ਕੋਈ ਵਹਿਮ ਭਰਮ ਨਹੀਂ ਹੈ। ਆਪਾਂ ਉਹਨਾਂ ਭੈਣ ਭਰਾਵਾਂ ਲਈ ਵੀ ਇਹ ਖਾਸ ਕਰਕੇ ਕਹਿੰਦੇ ਹਾਂ ਜਿਹੜੇ ਭੈਣ ਭਰਾ, ਕਈ ਭੈਣਾਂ ਅਜਿਹਾ ਕਰਦੀਆਂ ਨੇ ਕਿ ਘਰ ਦੇ ਵਿੱਚ ਝਾੜੂ ਦਸ ਗਿਆਰਾਂ ਵਜੇ ਲਗਾਉਂਦੀਆਂ ਹਨ, ਪਰ ਕਹਿੰਦੇ ਝਾੜੂ ਲਗਾਉਣਾ ਇੰਨਾ ਜ਼ਰੂਰੀ ਹੈ, ਜੇਕਰ ਉਹੀ ਝਾੜੂ ਅਸੀਂ ਅੰਮ੍ਰਿਤ ਵੇਲੇ ਲਗਾਈਏ ਤੇ ਅੰਮ੍ਰਿਤ ਵੇਲੇ ਜਦੋਂ ਝਾੜੂ ਲਗਾਉਂਦੇ ਆ ਤੇ ਨਾਲ ਵਾਹਿਗੁਰੂ ਵਾਹਿਗੁਰੂ ਜਪੀਏ, ਤਾਂ ਸਾਡੇ ਘਰ ਦੇ ਵਿੱਚ ਕਦੇ ਵੀ ਕਲਯੁਗ ਦਾ ਪਹਿਰਾ ਨਹੀਂ ਹੋ ਸਕਦਾ। ਕਦੇ ਵੀ ਸਾਡੇ ਘਰ ਦੇ ਜੀਆਂ ਤੇ, ਸਾਡੇ ਘਰ ਦੇ ਪਰਿਵਾਰ ਦੇ ਜੀਆਂ ਤੇ ਕਦੇ ਵੀ ਕਲਯੁਗ ਹਾਵੀ ਨਹੀਂ ਹੋ ਸਕਦਾ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜਿੱਥੇ ਨਾਮ ਵਸਦਾ ਹੈ ਉੱਥੇ ਨਿਰਾਸ਼ਾ ਨਹੀਂ ਰਹਿ ਸਕਦੀ, ਜਿੱਥੇ ਸ਼ੁਕਰਾਨਾ ਹੁੰਦਾ ਉੱਥੇ ਘਾਟਾ ਨਹੀਂ ਹੁੰਦਾ। ਇਸ ਲਈ ਲੋਹੜੀ ਵਾਲੇ ਦਿਨ ਸਵੇਰੇ ਜਦੋਂ ਸਾਰੀ ਦੁਨੀਆ ਸੌ ਰਹੀ ਹੁੰਦੀ ਹੈ, ਤੁਸੀਂ ਉੱਠ ਕੇ ਆਪਣੇ ਘਰ ਨੂੰ ਨਾਮ ਨਾਲ ਸਾਫ਼ ਕਰੋ। ਇਹ ਉਹ ਸਮਾਂ ਹੁੰਦਾ ਹੈ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਬੱਚਿਆਂ ਦੀਆਂ ਅਰਦਾਸਾਂ ਖੁਦ ਸੁਣਦੇ ਹਨ। ਕਲਪਨਾ ਕਰੋ ਕਿ ਜਦੋਂ ਤੁਸੀਂ ਝਾੜੂ ਲਾ ਰਹੇ ਹੋ, ਉਸੇ ਵੇਲੇ ਗੁਰੂ ਸਾਹਿਬ ਜੀ ਤੁਹਾਡੇ ਘਰ ਦੇ ਆਂਗਣ ਵਿੱਚ ਖੜੇ ਹੋ ਕੇ ਤੁਹਾਡੇ ਭਾਗਾਂ ਨੂੰ ਸਾਫ਼ ਕਰ ਰਹੇ ਹਨ, ਤੁਹਾਡੇ ਰਸਤੇ ਤੋਂ ਰੁਕਾਵਟਾਂ ਹਟਾ ਰਹੇ ਹਨ, ਤੁਹਾਡੇ ਕਰਮਾਂ ਦੀ ਗੰਢ ਖੋਲ ਰਹੇ ਹਨ। ਜੇ ਅਸੀਂ ਇਹ ਉਪਾਅ ਸਿਰਫ ਇੱਕ ਦਿਨ ਲਈ ਵੀ ਸੱਚੀ ਭਾਵਨਾ ਨਾਲ ਕਰ ਲਿਆ, ਤਾਂ ਗੁਰੂ ਸਾਹਿਬ ਜੀ ਉਸ ਇੱਕ ਦਿਨ ਲਈ ਨੂੰ ਸਾਡੇ ਸਾਲ ਦੀ ਕਿਸਮਤ ਬਣਾ ਦਿੰਦੇ ਹਨ। ਅਗਲੇ ਸਾਲ ਜਦੋਂ ਤੁਸੀਂ ਪਿੱਛੇ ਮੁੜ ਕੇ ਦੇਖੋਗੇ ਤਾਂ ਤੁਹਾਨੂੰ ਖੁਦ ਮਹਿਸੂਸ ਹੋਵੇਗਾ ਕਿ ਇਸ ਲੋਹੜੀ ਤੋਂ ਬਾਅਦ ਮੇਰੀ ਜ਼ਿੰਦਗੀ ਦੀ ਦਿਸ਼ਾ ਬਦਲ ਗਈ ਹੈ। ਜਿਸ ਤਰ੍ਹਾਂ ਕਿ ਆਪਾਂ ਹਰ ਰੋਜ਼ ਤੁਹਾਨੂੰ ਇੱਕ ਸਾਖੀ ਵੀ ਟੌਪਿਕ ਦੇ ਰਿਲੇਟਡ ਸੁਣਾਉਂਦੇ ਹਾਂ, ਤੇ ਅੱਜ ਫਿਰ ਤੁਹਾਨੂੰ ਇੱਕ ਸੱਚੀ ਘਟਨਾ ਇਸ ਟੌਪਿਕ ਦੇ ਰਿਲੇਟਡ ਸੁਣਾਉਂਦੇ ਹਾਂ ਜੋ ਕਿ ਇੱਕ ਭੈਣ ਨੇ ਸਾਨੂੰ ਖੁਦ ਦੱਸੀ ਹੈ। ਉਹ ਭੈਣ ਇੱਕ ਪੰਜਾਬ ਦੇ ਹੀ ਛੋਟੇ ਜਿਹੇ ਪਿੰਡ ਦੀ ਸੀ। ਉਸ ਭੈਣ ਦਾ ਨਾਮ ਸੀ ਹਰਨਾਮ ਕੌਰ। ਬੜੀ ਸਾਦੀ ਸੂਦੀ ਤੇ ਗਰੀਬ ਪਰਿਵਾਰ ਦੀ ਸੀ, ਪਰ ਉਸ ਦੇ ਵਿੱਚ ਸਬਰ ਬਹੁਤ ਸੀ। ਉਸ ਦਾ ਜਿਹੜਾ ਪਤੀ ਸੀ ਕਈ ਸਾਲ ਪਹਿਲਾਂ ਬਿਮਾਰੀ ਨਾਲ ਚੱਲ ਵਸਿਆ ਸੀ। ਘਰ ਵਿੱਚ ਦੋ ਛੋਟੇ ਛੋਟੇ ਬੱਚੇ ਸਨ, ਇੱਕ ਪੁੱਤਰ ਸੀ ਤੇ ਇੱਕ ਧੀ ਸੀ। ਥੋੜੀ ਜਿਹੀ ਜ਼ਮੀਨ ਸੀ ਜੋ ਕਰਜ਼ੇ ਵਿੱਚ ਫਸੀ ਹੋਈ ਸੀ। ਕਈ ਵਾਰ ਤਾਂ ਘਰ ਵਿੱਚ ਚੁੱਲ੍ਹਾ ਵੀ ਮੁਸ਼ਕਲ ਨਾਲ ਚੱਲਦਾ ਸੀ, ਕਿਉਂਕਿ ਘਰ ਦੇ ਵਿੱਚ ਕੋਈ ਆਦਮੀ ਨਹੀਂ ਸੀ ਕਮਾਈ ਕਰਨ ਵਾਲਾ। ਪਿੰਡ ਦੇ ਲੋਕ ਕਹਿੰਦੇ ਕਿ ਹਰਨਾਮ ਕੌਰ ਦੇ ਘਰ ਕਿਸਮਤ ਹੀ ਰੁੱਸ ਗਈ ਹੈ, ਪਰ ਹਰਨਾਮ ਕੌਰ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਗੁਰਦੁਆਰੇ ਵੱਲ ਮੂੰਹ ਕਰਕੇ ਸਿਰ ਝੁਕਾ ਕੇ ਸਿਰਫ ਇੱਕ ਗੱਲ ਕਹਿੰਦੀ, ਵਾਹਿਗੁਰੂ ਤੂੰ ਸਭ ਜਾਣਦਾ ਹੈ, ਮੇਰਾ ਦਰਦ ਵੀ ਤੂੰ ਜਾਣਦਾ ਹੈ।
ਇੱਕ ਸਾਲ ਦੀ ਲੋਹੜੀ ਆ ਰਹੀ ਸੀ। ਪਿੰਡ ਵਿੱਚ ਰੌਣਕਾਂ ਬਹੁਤ ਜ਼ਿਆਦਾ ਸਨ, ਹਰ ਘਰ ਵਿੱਚ ਖੁਸ਼ੀ ਸੀ, ਪਰ ਹਰਨਾਮ ਘਰ ਹਰਨਾਮ ਕੌਰ ਦੇ ਘਰ ਵਿੱਚ ਅਜੇ ਵੀ ਚੁੱਪ ਸੀ, ਕਿਉਂਕਿ ਉਸ ਘਰ ਦੇ ਵਿੱਚ ਕੋਈ ਵੀ ਜੀ ਕਮਾਉਣ ਵਾਲਾ ਨਹੀਂ ਸੀ। ਨਾ ਨਵੇਂ ਕੱਪੜੇ ਸੀ, ਨਾ ਗੁੜ ਤੇ ਨਾ ਰੇਵੜੀ। ਬੱਚੇ ਬਹੁਤ ਉਦਾਸ ਸਨ। ਉਸੇ ਦਿਨ ਪਿੰਡ ਵਿੱਚ ਇੱਕ ਸੰਤ ਮਹਾਂਪੁਰਖ ਜੀ ਆਏ ਹੋਏ ਸਨ, ਸੰਤ ਬਾਬਾ ਗੁਰਮੁਖ ਦਾਸ ਜੀ। ਲੋਕ ਕਹਿੰਦੇ ਸਨ ਕਿ ਇਹ ਮਹਾਂਪੁਰਖ ਗੁਰੂ ਦੇ ਬੇੜੇ ਨੇੜੇ ਹਨ, ਬੜੇ ਨੇੜੇ ਹਨ, ਜਿੱਥੇ ਚਰਨ ਪਾਉਂਦੇ ਹਨ ਉੱਥੇ ਦੁੱਖ ਘੱਟ ਹੋ ਜਾਂਦੇ। ਸੰਤ ਜੀ ਪਿੰਡ ਦੇ ਗੁਰਦੁਆਰੇ ਵਿੱਚ ਜਾ ਕੇ ਬੈਠੇ। ਸਾਰੇ ਪਿੰਡ ਦੇ ਲੋਕ ਦਰਸ਼ਨ ਕਰਨ ਆਏ। ਹਰਨਾਮ ਕੌਰ ਵੀ ਆਪਣੇ ਦੁੱਖਾਂ ਨਾਲ ਭਰੀ ਝੋਲੀ ਲੈ ਕੇ ਗਈ। ਅੱਖਾਂ ਭਰੀਆਂ ਹੋਈਆਂ ਹੱਥ ਜੋੜ ਕੇ ਕਹਿੰਦੀ, ਬਾਬਾ ਜੀ, ਮੇਰੇ ਘਰੋਂ ਬਰਕਤ ਖਤਮ ਹੋ ਗਈ ਹੈ। ਮੇਰੇ ਘਰ ਦੇ ਵਿੱਚ ਕੋਈ ਜੀ ਨਹੀਂ ਜੋ ਕਮਾਈ ਕਰ ਸਕੇ। ਮਿਹਨਤ ਵੀ ਕਰਦੀ ਹਾਂ, ਨਾਮ ਵੀ ਲੈਂਦੀ ਹਾਂ, ਪਰ ਦੁੱਖ ਘਰ 'ਚ ਜਾ ਹੀ ਨਹੀਂ ਰਹੇ। ਸੰਤ ਜੀ ਨੇ ਉਸ ਦੀਆਂ ਗੱਲਾਂ ਨੂੰ ਬੜੇ ਧਿਆਨ ਨਾਲ ਸੁਣਿਆ। ਫਿਰ ਬੜੀ ਹੌਲੀ ਆਵਾਜ਼ ਵਿੱਚ ਕਿਹਾ, ਮਾਂ, ਲੋਹੜੀ ਆ ਰਹੀ ਹੈ। ਲੋਹੜੀ ਵਾਲੇ ਦਿਨ ਅੰਮ੍ਰਿਤ ਵੇਲੇ ਤੂੰ ਆਪਣੇ ਘਰ ਨੂੰ ਨਾਮ ਨਾਲ ਸਾਫ਼ ਕਰੀ, ਝਾੜੂ ਆਪਣੇ ਘਰ ਦੇ ਵਿੱਚ ਲਗਾਈ, ਹਰ ਕੋਨੇ ਦੇ ਵਿੱਚ ਜਾ ਕੇ ਝਾੜੂ ਲਗਾਉਂਦੇ ਲਗਾਉਂਦੇ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪੀ, ਗੁਰੂ ਤੇਰੀ ਕਿਸਮਤ ਦੀ ਧੂੜ ਨੂੰ ਸਾਫ਼ ਕਰ ਦੇਣਗੇ। ਹਰਨਾਮ ਕੌਰ ਨੂੰ ਇਹ ਗੱਲ ਸਾਧਾਰਨ ਲੱਗੀ, ਪਰ ਦਿਲ ਵਿੱਚ ਬਾਬਾ ਜੀ ਦੀ ਗੱਲ ਵਸ ਗਈ। ਲੋਹੜੀ ਵਾਲੀ ਸਵੇਰ ਆ ਗਈ। ਅਜੇ ਸਾਰਾ ਪਿੰਡ ਸੌਂ ਹੀ ਰਿਹਾ ਸੀ ਕਿ ਹਨੇਰਾ, ਚੁੱਪ, ਠੰਡੀ ਹਵਾ। ਹਰਨਾਮ ਕੌਰ ਉੱਠ ਗਈ। ਅੱਖਾਂ ਬੰਦ ਕਰਕੇ ਕਹਿੰਦੀ, ਵਾਹਿਗੁਰੂ ਜੀ, ਅੱਜ ਮੈਂ ਤੇਰੇ ਹੁਕਮ ਤੇ ਚੱਲ ਰਹੀ ਹਾਂ। ਉਸਨੇ ਝਾੜੂ ਚੁੱਕੀ, ਹੌਲੀ ਹੌਲੀ ਘਰ ਦੇ ਕੋਨੇ ਸਾਫ਼ ਕਰਨ ਲੱਗ ਪਈ। ਹਰ ਝਾੜੂ ਦੇ ਨਾਲ ਬੁੱਲਾਂ ਚੋਂ ਇੱਕੋ ਨਾਮ ਨਿਕਲਦਾ ਸੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਚਾਨਕ ਉਸਦੇ ਮਨ ਵਿੱਚੋਂ ਸਾਲਾਂ ਦੀ ਭਾਰ ਹਟਣੀ ਸ਼ੁਰੂ ਹੋ ਗਈ। ਇਸ ਤਰ੍ਹਾਂ ਕਰਦਿਆਂ ਉਸ ਭੈਣ ਨੂੰ ਇੱਕ ਮਹੀਨਾ ਲੰਘ ਗਿਆ। ਘਰ ਦੇ ਵਿੱਚ ਕੋਈ ਵੀ ਬਦਲਾਵ ਨਹੀਂ ਆਇਆ। ਹੌਲੀ ਹੌਲੀ ਉਸ ਦੀ ਭੈਣ ਉਸ ਭੈਣ ਦੇ ਮਨ ਦੇ ਵਿੱਚ ਬਦਲਾਵ ਆਉਣਾ ਸ਼ੁਰੂ ਹੋ ਗਿਆ। ਉਸ ਭੈਣ ਨੂੰ ਉਹ ਦੁੱਖ ਦੁੱਖ ਹੀ ਨਹੀਂ ਜਾਪਣ ਲੱਗਾ, ਜਿਸ ਤਰ੍ਹਾਂ ਕਿ ਉਹ ਦੁੱਖ ਹੁਣ ਸੁੱਖ ਲੱਗਣ ਲੱਗ ਗਿਆ। ਉਸ ਭੈਣ ਦੇ ਨਾ ਹੁਣ ਹੌਲੀ ਹੌਲੀ ਅੱਖਾਂ 'ਚੋਂ ਹੰਝੂ ਆਉਣੇ ਸ਼ੁਰੂ ਹੋ ਗਏ। ਉਹ ਕਹਿ ਰਹੀ ਸੀ ਕਿ ਮਾਲਕ ਮੇਰੀ ਗਰੀਬੀ ਵੀ ਸਾਫ਼ ਕਰ ਦੇ, ਮੇਰੇ ਬੱਚਿਆਂ ਦਾ ਭਵਿੱਖ ਵੀ ਸਾਫ਼ ਕਰ ਦੇ। ਸਵੇਰ ਚੜੀ, ਘਰ ਪਹਿਲਾਂ ਨਾਲੋਂ ਵੱਖਰਾ ਲੱਗ ਰਿਹਾ ਸੀ ਭੈਣ ਨੂੰ। ਦੋ ਮਹੀਨਿਆਂ ਤੋਂ ਬਾਅਦ ਵੀ ਹਵਾ ਹਲਕੀ ਹਲਕੀ, ਮਾਹੌਲ ਸ਼ਾਂਤ। ਕੁਝ ਮਹੀਨਿਆਂ ਬਾਅਦ ਅਚਾਨਕ ਇੱਕ ਬੈਂਕ ਵਾਲਾ ਆਇਆ ਤੇ ਕਿਹਾ, ਤੁਹਾਡੀ ਜ਼ਮੀਨ ਦਾ ਕੇਸ ਸੈਟਲ ਹੋ ਗਿਆ ਹੈ, ਹੁਣ ਕਰਜ਼ਾ ਘੱਟ ਹੋ ਗਿਆ ਹੈ। ਫਿਰ ਬੱਚਿਆਂ ਦੇ ਸਕੂਲ ਤੋਂ ਫੋਨ ਆਇਆ ਕਿ ਦੋਵੇਂ ਬੱਚਿਆਂ ਨੂੰ ਸਕਾਲਰਸ਼ਿਪ ਮਿਲ ਗਈ ਹੈ। ਪਿੰਡ ਵਾਲੇ ਹੈਰਾਨ ਇਹ ਸਭ ਕੁਝ ਵੇਖ ਕੇ। ਹਰਨਾਮ ਕੌਰ, ਤੇਰੇ ਘਰ ਕੀ ਹੋ ਗਿਆ? ਅਜਿਹਾ ਚਮਤਕਾਰ ਕਿੰਜ ਹੋਇਆ? ਤੂੰ ਕਿਹੜੇ ਬਾਬੇ ਦੇ ਕੋਲ ਜਾਣਾ ਸ਼ੁਰੂ ਕਰ ਦਿੱਤਾ? ਹਰ ਕੋਈ ਆਂਢੀ ਗੁਆਂਢੀ ਰਿਸ਼ਤੇਦਾਰ ਉਸ ਨੂੰ ਆ ਕੇ ਪੁੱਛਣ ਲੱਗੇ। ਉਹ ਹੌਲੀ ਜਿਹੀ ਮੁਸਕਰਾ ਕੇ ਕਹਿੰਦੀ, ਮੈਂ ਤਾਂ ਸਿਰਫ ਲੋਹੜੀ ਵਾਲੇ ਦਿਨ ਗੁਰੂ ਦੇ ਨਾਮ ਨਾਲ ਜੁੜੀ ਸੀ ਤੇ ਗੁਰੂ ਦੇ ਨਾਮ ਨਾਲ ਹੀ ਆਪਣੇ ਘਰ ਦੇ ਵਿੱਚ ਝਾੜੂ ਲਾਉਣਾ ਸ਼ੁਰੂ ਕਰ ਦਿੱਤਾ ਸੀ। ਕੁਝ ਮਹੀਨਿਆਂ ਵਿੱਚ ਹੀ ਮੇਰੇ ਘਰ ਦੀ ਹਾਲਤ ਬਦਲ ਗਈ। ਮੇਰੇ ਘਰ ਦਾ ਕਰਜ਼ਾ ਮੁੱਕ ਗਿਆ। ਬੱਚੇ ਚੰਗੀ ਤਰ੍ਹਾਂ ਪੜ੍ਹਨ ਲੱਗੇ, ਘਰ ਵਿੱਚ ਹਾਸਾ ਆ ਗਿਆ। ਫਿਰ ਇੱਕ ਦਿਨ ਉਹ ਮਹਾਂਪੁਰਖ ਜੀ ਫਿਰ ਆਏ ਪਿੰਡ ਦੇ ਵਿੱਚ। ਹਰਨਾਮ ਕੌਰ ਉਹਨਾਂ ਦੇ ਚਰਨਾਂ ਵਿੱਚ ਡਿੱਗ ਪਈ, ਬਾਬਾ ਜੀ, ਮੇਰੀ ਕਿਸਮਤ ਬਦਲ ਗਈ ਹੈ। ਸੰਤ ਜੀ ਹੌਲੀ ਦੇਣੇ ਹੱਸੇ ਤੇ ਕਿਹਾ ਕਿ ਮਾਈ, ਕਿਸਮਤ ਨਹੀਂ ਬਦਲੀ, ਤੂੰ ਗੁਰੂ ਦੀ ਗੱਲ ਮੰਨੀ, ਨਾਮ ਨੇ ਤੇਰਾ ਘਰ ਸਾਫ਼ ਕਰ ਦਿੱਤਾ ਤੇ ਤੂੰ ਨਾਮ ਜਪਿਆ ਤੇ ਗੁਰੂ ਦੇ ਪਹਿਰਾ ਦਿੱਤਾ। ਸਾਧ ਸੰਗਤ ਜੀ, ਹਰਨਾਮ ਕੌਰ ਦੀ ਕਹਾਣੀ ਕੋਈ ਕਲਪਨਿਕ ਕਹਾਣੀ ਨਹੀਂ, ਇਹ ਇੱਕ ਸੱਚ ਦੀ ਮਿਸਾਲ ਹੈ ਜੋ ਹਰ ਰੋਜ਼ ਗੁਰੂ ਦੇ ਦਰ ਤੇ ਵਰਤਦੀ ਹੈ। ਜਦੋਂ ਮਨੁੱਖ ਸੱਚੀ ਭਾਵਨਾ ਨਾਲ ਗੁਰੂ ਦਾ ਨਾਮ ਆਪਣੇ ਘਰ ਅਤੇ ਆਪਣੇ ਕੰਮਾਂ ਨਾਲ ਜੋੜ ਲੈਂਦਾ ਹੈ, ਤਾਂ ਉਸ ਦੀ ਜ਼ਿੰਦਗੀ ਦੇ ਤਾਲੇ ਆਪਣੇ ਆਪ ਖੁੱਲਣੇ ਸ਼ੁਰੂ ਹੋ ਜਾਂਦੇ ਨੇ। ਵਾਹਿਗੁਰੂ ਵਾਹਿਗੁਰੂ ਜੀ ਕਿਸੇ ਦੀ ਝੋਲੀ ਵੇਖ ਕੇ ਨਹੀਂ, ਭਾਵਨਾ ਵੇਖ ਕੇ ਭਰਦਾ ਹੈ। ਇੱਕ ਝਾੜੂ, ਇੱਕ ਅਰਦਾਸ ਤੇ ਇੱਕ ਨਾਮ, ਇਹ ਤਿੰਨੇ ਮਿਲ ਕੇ ਕਿਸਮਤ ਨੂੰ ਸਾਫ਼ ਕਰ ਸਕਦੇ ਹਨ। ਕਈ ਭੈਣ ਭਰਾਵਾਂ ਨੇ ਕਮੈਂਟ ਦੇ ਵਿੱਚ ਇਹ ਵੀ ਕਹਿਣਾ ਹੈ ਕਿ ਤੁਸੀਂ ਅੰਧ ਵਿਸ਼ਵਾਸ ਫੈਲਾ ਰਹੇ ਹੋ। ਆਪਾਂ ਕਿਸੇ ਨੂੰ ਅੰਧ ਵਿਸ਼ਵਾਸ ਨਹੀਂ ਫੈਲਾ ਰਹੇ, ਨਾ ਹੀ ਕਿਸੇ ਨੂੰ ਅੰਧ ਵਿਸ਼ਵਾਸ ਵਿੱਚ ਪਾ ਰਹੇ ਹਾਂ। ਆਪਾਂ ਸਿਰਫ ਤੇ ਸਿਰਫ ਇਹ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਵੀ ਤੁਸੀਂ ਘਰ ਦੇ ਵਿੱਚ ਸਫਾਈ ਕਰੋ ਤਾਂ ਹਰ ਘਰ ਦੇ ਕੋਨੇ ਦੇ ਵਿੱਚ ਜਾਂਦਿਆਂ ਜਾਂਦਿਆਂ ਤੁਸੀਂ ਪਰਮਾਤਮਾ ਦਾ ਨਾਮ ਜਪਣਾ ਹੈ। ਜਦੋਂ ਤੁਸੀਂ ਹਰ ਕੋਨੇ ਦੇ ਵਿੱਚ ਪਰਮਾਤਮਾ ਦਾ ਨਾਮ ਲਵੋਗੇ ਤਾਂ ਉਸ ਕੋਨੇ ਦੀ ਨਕਾਰਾਤਮਕ ਊਰਜਾ ਖਤਮ ਹੋ ਕੇ ਸਕਾਰਾਤਮਕਤਾ ਦੇ ਵਿੱਚ ਬਦਲ ਜਾਵੇਗੀ। ਸੋ ਇਸ ਕਰਕੇ ਸਾਰੇ ਭੈਣ ਭਰਾਵਾਂ ਨੂੰ ਕਹਿੰਦੇ ਹਾਂ ਕਿ ਇੱਕ ਤਾਂ ਨਾਮ ਦੇ ਨਾਲ ਜੁੜੋ, ਇੱਕ ਅਰਦਾਸ ਕਰੋ ਤੇ ਇੱਕ ਝਾੜੂ ਲਗਾਉਣ ਸਮੇਂ ਵੀ ਪਰਮਾਤਮਾ ਦਾ ਨਾਮ ਜਪੋ, ਕਿਉਂਕਿ ਇਸੇ ਬਹਾਨੇ ਘਰ ਦੇ ਹਰ ਕੋਨੇ ਦੇ ਵਿੱਚ ਪਰਮਾਤਮਾ ਦੇ ਨਾਮ ਦੀ ਧੁਨ ਬਖਸ਼ ਜਾਵੇਗੀ। ਇਹ ਤਿੰਨੇ ਕੰਮ ਮਿਲ ਕੇ ਆਪਣੀ ਕਿਸਮਤ ਨੂੰ ਸਾਫ਼ ਕਰ ਸਕਦੇ ਹਨ। ਲੋਹੜੀ ਦਾ ਦਿਨ ਸਾਨੂੰ ਯਾਦ ਦਿਵਾਉਂਦਾ ਹੈ ਕਿ ਪੁਰਾਣਾ ਸਾੜ ਕੇ ਨਵਾਂ ਸ਼ੁਰੂ ਕਰਨ ਦਾ ਸਮਾਂ ਆ ਗਿਆ ਹੈ। ਜੇ ਅਸੀਂ ਉਸ ਦਿਨ ਅੰਮ੍ਰਿਤ ਵੇਲੇ ਆਪਣੇ ਘਰ ਨੂੰ ਨਾਮ ਨਾਲ ਸਾਫ਼ ਕਰ ਲਵਾਂਗੇ ਤਾਂ ਸਮਝੋ ਅਸੀਂ ਆਪਣੀ ਆਉਣ ਵਾਲੀ ਜ਼ਿੰਦਗੀ ਨੂੰ ਵੀ ਸਾਫ਼ ਕਰ ਲਿਆ। ਤੇ ਅਬ ਜੇਕਰ ਅਸੀਂ ਇਸ ਦਿਨ ਇੱਕ ਨਵੀਂ ਆਦਤ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਮਲ ਕਰ ਲਵਾਂਗੇ, ਉਹ ਇੱਕ ਨਵੀਂ ਆਦਤ ਹੈ ਉਹਨਾਂ ਭੈਣ ਭਰਾਵਾਂ ਦੇ ਲਈ ਵੀ ਜੋ ਅੰਮ੍ਰਿਤ ਵੇਲਾ ਸਾਂਭਦੇ ਸਨ ਤੇ ਇੱਕ ਉਹਨਾਂ ਭੈਣ ਭਰਾਵਾਂ ਦੇ ਲਈ ਜੋ ਅੰਮ੍ਰਿਤ ਵੇਲਾ ਨਹੀਂ ਸਾਂਭਦੇ ਸਨ, ਕਿ ਉਹ ਝਾੜੂ ਆਪਣੇ ਜਦੋਂ ਵੀ ਘਰ ਦੇ ਵਿੱਚ ਲਗਾਉਂਦੇ ਹਨ, ਉਸ ਟਾਈਮ ਸਿਰਫ ਤੇ ਸਿਰਫ ਵਾਹਿਗੁਰੂ ਵਾਹਿਗੁਰੂ ਮੰਤਰ ਕਰਨਾ ਸ਼ੁਰੂ ਕਰ ਦੇਣ ਤਾਂ ਉਹਨਾਂ ਦੇ ਘਰ ਦੀ ਨਕਾਰਾਤਮਕ ਊਰਜਾ ਖਤਮ ਹੋ ਜਾਵੇਗੀ। ਜਿਹੜੀ ਮਾਂ ਆਪਣੇ ਬੱਚਿਆਂ ਲਈ ਅੰਮ੍ਰਿਤ ਵੇਲੇ ਝਾੜੂ ਫੇਰ ਕੇ ਵਾਹਿਗੁਰੂ ਜਪਦੀ ਹੈ, ਉਹ ਸਿਰਫ ਫਰਸ਼ ਨਹੀਂ ਸਾਫ਼ ਕਰ ਰਹੀ ਹੁੰਦੀ, ਉਹ ਆਪਣੇ ਬੱਚਿਆਂ ਦਾ ਭਵਿੱਖ ਚਮਕਾ ਰਹੀ ਹੁੰਦੀ ਹੈ। ਸਾਧ ਸੰਗਤ ਜੀ, ਇਸ ਲੋਹੜੀ ਨੂੰ ਹੱਥੋਂ ਨਾ ਜਾਣ ਦਿਓ। ਇੱਕ ਸਵੇਰ, ਇੱਕ ਝਾੜੂ ਤੇ ਇੱਕ ਨਾਮ, ਇਹ ਤਿੰਨੇ ਤੁਹਾਡੀ ਕਿਸਮਤ ਬਦਲ ਸਕਦੇ ਹਨ। ਸੋ ਮੇਰੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਵੀ ਭੈਣ ਭਰਾ ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਵਿਸ਼ਵਾਸ ਰੱਖਦੇ ਹਨ, ਤਾਂ ਇਹ ਤਿੰਨ ਕੰਮ ਲੋਹੜੀ ਵਾਲੇ ਦਿਨ ਜ਼ਰੂਰ ਕਰਕੇ ਵੇਖਿਓ ਤੇ ਲਗਾਤਾਰ ਜੇਕਰ ਤੁਸੀਂ ਇਹ ਕੰਮ ਕੀਤਾ ਤਾਂ ਤੁਹਾਡੀ ਕਿਸਮਤ ਜ਼ਰੂਰ ਬਦਲੇਗੀ। ਸੋ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਵੀਡੀਓ ਨੂੰ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਓ ਜੋ ਹਰ ਰੋਜ਼ ਆਪਣੇ ਪਰਿਵਾਰ ਲਈ ਬਹੁਤ ਜਦੋਜਹਿਦ ਕਰ ਰਹੀਆਂ ਹਨ, ਬਹੁਤ ਦੁੱਖ ਤਕਲੀਫਾਂ ਦੇ ਵਿੱਚ ਹਨ। ਉਹਨਾਂ ਤੱਕ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਉਪਾਅ ਕਰਕੇ ਉਹ ਵੀ ਆਪਣੇ ਘਰ ਦਾ ਲਾਹਾ ਲੈ ਸਕਣ। ਕਮੈਂਟ ਵਿੱਚ ਵਾਹਿਗੁਰੂ ਲਿਖ ਕੇ ਗੁਰੂ ਨੂੰ ਅਰਦਾਸ ਕਰੋ, ਆਪਣੇ ਘਰ ਵਿੱਚ ਇਹ ਉਪਾਅ ਜ਼ਰੂਰ ਕਰਨ ਮੇਰੀਆਂ ਭੈਣਾਂ ਖਾਸ ਕਰਕੇ। ਕਿਸੇ ਦੀ ਜ਼ਿੰਦਗੀ ਤੁਹਾਡੀ ਇੱਕ ਸ਼ੇਅਰ ਨਾਲ ਬਦਲੀ ਜਾ ਸਕਦੀ ਹੈ। ਗੁਰਬਾਣੀ ਦੇ ਵਿੱਚ ਆਉਂਦਾ ਹੈ ਕਿ ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਹਿੰਦੇ ਆ ਕਿ ਜਿਨ੍ਹਾਂ ਨੇ ਨਾਮ ਜਪਿਆ ਅਤੇ ਮਿਹਨਤ ਕੀਤੀ, ਉਹ ਸਫਲ ਹੋ ਗਏ ਅਤੇ ਉਹਨਾਂ ਨਾਲ ਹੋਰਾਂ ਦੀ ਵੀ ਮੁਕਤੀ ਹੋ ਗਈ। ਸੋ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਹਰ ਇੱਕ ਭੈਣ ਤੱਕ ਇਹ ਵੀਡੀਓ ਪਹੁੰਚ ਜਾਏ ਤੇ ਉਹ ਹਰ ਇੱਕ ਭੈਣ ਇਸ ਆਦਤ ਨੂੰ, ਇਸ ਉਪਾਅ ਨੂੰ ਜ਼ਰੂਰ ਕਰੇ ਆਪਣੇ ਘਰ ਦੇ ਵਿੱਚੋਂ ਗਰੀਬੀ ਖਤਮ ਕਰਨ ਦੇ ਲਈ, ਲੜਾਈ ਖਤਮ ਕਰਨ ਦੇ ਲਈ, ਘਰ ਦੇ ਵਿੱਚ ਬਰਕਤ ਲਿਆਉਣ ਦੇ ਲਈ, ਨਕਾਰਾਤਮਕ ਊਰਜਾ ਨੂੰ ਖਤਮ ਕਰਨ ਦੇ ਲਈ ਮੇਰੀਆਂ ਭੈਣਾਂ ਇਹ ਉਪਾਅ ਜ਼ਰੂਰ ਕਰਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।